ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਛੇਵੀਂ, ਸਾਖੀ ਪਹਿਲੀ, ਪਾਪੀਆਂ ਨੂੰ ਤਾਰਨਾ ਤੇ ਸ਼ਿਕਾਰ ਖੇਡਣਾ। ਹੁਣ ਸਤਿਗੁਰੂ ਜੀ ਘੋੜੇ ਤੇ ਸਵਾਰੀ ਕਰਨ ਲੱਗੇ, ਸ਼ਿਕਾਰ ਖੇਡਣਾ ਸ਼ੁਰੂ ਕਰ ਦਿੱਤਾ। ਸ਼ਿਕਾਰ ਖੇਡਣ ਸਮੇਂ ਨਾਲ ਸਿੱਖ ਹੁੰਦੇ ਸਨ। ਉਸ ਵੇਲੇ ਭਾਵੇਂ ਉਹ ਸ਼ਾਨ ਨਹੀਂ ਸੀ ਜਿਹੜੀ ਅਨੰਦਪੁਰ ਵਿੱਚ ਸੀ, ਫਿਰ ਵੀ ਇੱਕ ਨਿਰਾਲੇ ਹੀ ਠਾਠ ਨਾਲ ਸਾਹਿਬ ਰਹਿੰਦੇ ਸਨ। ਪਿੰਡਾਂ ਦੇ ਲੋਕ ਸਾਹਿਬਾਂ ਦੀ ਬਹੁਤ ਸੇਵਾ ਕਰਦੇ ਸਨ। ਸਾਹਿਬਾਂ ਨੇ ਪੱਕੀ ਰਿਹਾਇਸ਼ ਛੱਡ ਦਿੱਤੀ। ਜੋ ਕੁਝ ਭਾਜੜ ਉਪਰੰਤ ਲੜਾਈ ਤੇ ਲੰਗਰ ਦਾ ਸਮਾਨ ਸੀ, ਉਸ ਨੂੰ ਨਾਲ ਹੀ ਚੁਕਾਈ ਫਿਰਦੇ ਸਨ, ਕਿਉਂਕਿ ਸਾਹਿਬ ਦੁਸ਼ਮਣ ਦਾ ਵਿਸਾਹ ਨਹੀਂ ਸਨ ਕਰਦੇ। ਇੱਕ ਦਿਨ ਮਨ ਦੀ ਮੌਜ ਨਾਲ ਚੱਲਦੇ ਹੋਏ ਨਗਰ ਬੁਰਜ ਵਿੱਚ ਜਾ ਪਹੁੰਚੇ। ਪਿੰਡ ਦੇ ਬਾਹਰ ਇੱਕ ਪਿੱਪਲ ਸੀ। ਉਸ ਪਿੱਪਲ ਦੀ ਛਾਂ ਹੇਠਾਂ ਡੇਰਾ ਲਾ ਦਿੱਤਾ। ਸਾਹਿਬਾਂ ਦਾ ਪ੍ਰਤਾਪ ਦੇਖ ਕੇ ਨਗਰ ਵਾਸੀ ਆਏ। ਉਹਨਾਂ ਨੇ ਪਹਿਲਾਂ ਨਮਸਕਾਰ ਕੀਤਾ ਤੇ ਫਿਰ ਦੁੱਧ ਦੇ ਮਟਕੇ ਚੁੱਕ ਲਿਆਏ। ਸਿੰਘਾਂ ਨੂੰ ਦੁੱਧ ਛਕਾ ਕੇ ਉਹਨਾਂ ਬੇਨਤੀ ਕੀਤੀ, ਮਹਾਰਾਜ, ਕੋਈ ਸੇਵਾ ਬਖਸ਼ੋ। ਸਤਿਗੁਰੂ ਜੀ ਨੇ ਹੁਕਮ ਕੀਤਾ, ਸਾਨੂੰ ਸਿੰਘਾਂ ਦੀ ਲੋੜ ਹੈ, ਜਿਹੜੇ ਸਿੰਘ ਜਵਾਨੀ ਦੀ ਪਰਵਾਹ ਨਾ ਕਰਕੇ ਧਰਮ ਵਾਸਤੇ ਸ਼ਹੀਦ ਹੋਣਾ ਚਾਹਣ, ਜਿਹੜੇ ਜਨਮ ਨੂੰ ਸਫਲ ਕਰਨਾ ਲੋੜਦੇ ਹੋਣ, ਉਹਨਾਂ ਨੂੰ ਪਹਿਲਾਂ ਅੰਮ੍ਰਿਤ ਛਕਾ ਕੇ ਸਿੰਘ ਬਣਾਵਾਂਗੇ। ਹਰ ਪ੍ਰਾਣੀ ਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ। ਜਿਹੜੇ ਅੰਮ੍ਰਿਤ ਨਹੀਂ ਛਕਣਗੇ, ਉਹ ਜੀਵ ਭਵ ਸਾਗਰ ਤੋਂ ਪਾਰ ਨਹੀਂ ਹੋਣਗੇ। ਆਓ, ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਜਾਓ, ਨਿਗੁਰੇ ਨਹੀਂ ਮਰਨਾ ਚਾਹੀਦਾ। ਉਸ ਸਮੇਂ ਦੇ ਲੋਕ ਭੋਲੇ ਤੇ ਰੱਬ ਦੇ ਭੈ ਵਾਲੇ ਹੁੰਦੇ ਸਨ। ਉਹ ਗੁਰੂ ਪੀਰਾਂ ਪਾਸੋਂ ਬਹੁਤ ਡਰਿਆ ਕਰਦੇ ਸਨ। ਜਦੋਂ ਉਹਨਾਂ ਨੇ ਸਤਿਗੁਰੂ ਜੀ ਦੇ ਬਚਨ ਸੁਣੇ ਤਾਂ ਝਟਪਟ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਪਏ। ਰਾਤ ਨੂੰ ਅੰਮ੍ਰਿਤ ਤਿਆਰ ਕਰਕੇ ਕਈਆਂ ਨੂੰ ਸਿੰਘ ਸਜਾਇਆ ਤੇ ਅਗਲੇ ਦਿਨ ਉੱਥੇ ਹੀ ਰਹੇ। ਬਾਣੀ ਪ੍ਰਵਾਹ ਚੱਲਦਾ ਰਿਹਾ। ਸੁਣ ਸੁਣ ਕੇ ਪਾਪੀ ਤੇ ਅਧਰਮੀ ਜੀਵ ਨਿਹਾਲ ਹੁੰਦੇ ਰਹੇ। ਬੁਰਜ ਤੋਂ ਚੱਲ ਕੇ ਭਦੌੜ ਪੁੱਜੇ। ਭਦੌੜ ਦੇ ਲੋਕਾਂ ਨੇ ਕੋਈ ਸੇਵਾ ਨਾ ਕੀਤੀ। ਜਿਹੜੇ ਸੇਵਾ ਨਹੀਂ ਸਨ ਕਰਦੇ, ਉਹਨਾਂ ਨੂੰ ਵੀ ਸਤਿਗੁਰੂ ਜੀ ਕੁਝ ਨਹੀਂ ਸਨ ਆਖਦੇ, ਸ਼ਾਂਤ ਚਿੱਤ ਅੱਗੇ ਚਲੇ ਜਾਂਦੇ ਸਨ। ਭਦੌੜ ਤੋਂ ਨਿਕਲ ਕੇ ਸਤਿਗੁਰੂ ਜੀ ਅੱਗੇ ਜੰਗਲ ਵਿੱਚ ਦੀ ਜਾ ਰਹੇ ਸਨ ਕਿ ਭਗਤੇ ਪਿੰਡ ਦੇ ਬਾਹਰ ਇੱਕ ਖੂਹ ਲੱਗ ਰਿਹਾ ਸੀ। ਉਸ ਖੂਹ ਦੀ ਪੁਟਾਈ ਤੇ ਤਿਆਰੀ ਹੁੰਦੀ ਦੇਖ ਕੇ ਸਾਹਿਬਾਂ ਨੇ ਸੁਭਾਵਕ ਹੀ ਬਚਨ ਕੀਤਾ, ਵਾਹ, ਦਮ ਲੱਗਣ ਪਾਤਸ਼ਾਹਾਂ ਦੇ ਸਬੂਨਗਰਾਂ ਦਾ ਨਾਮ। ਇਸ ਬਚਨ ਸੁਣ ਕੇ ਸਾਰੇ ਹੈਰਾਨ ਹੋਏ। ਖੂਹ ਲਾ ਰਹੇ ਤੇ ਦੇਖਣ ਵਾਲਿਆਂ ਨੂੰ ਕੁਝ ਸਮਝ ਨਾ ਪਈ ਕਿ ਮਾਮਲਾ ਕੀ ਹੈ। ਸਤਿਗੁਰੂ ਜੀ ਅੱਗੇ ਜਾ ਕੇ ਪਿੱਪਲ ਹੇਠ ਬਿਰਾਜ ਗਏ ਤਾਂ ਉਹਨਾਂ ਨੇ ਜਾ ਕੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਅਸੀਂ ਆਪ ਨੂੰ ਤਾਂ ਜਾਣਦੇ ਨਹੀਂ, ਕਿਸ ਥਾਂ ਦੇ ਰਹਿਣ ਵਾਲੇ, ਕੌਣ ਮਹਾਂਪੁਰਖ ਜਾਂ ਪੀਰ ਹੋ, ਪਰ ਆਪ ਦੇ ਪਾਸੋਂ ਇਹ ਸੰਸਾ ਦੂਰ ਕਰਾਉਣਾ ਚਾਹੁੰਦੇ ਹਾਂ ਕਿ ਜੋ ਆਪ ਨੇ ਬਚਨ ਕੀਤਾ ਹੈ, ਦਮ ਲੱਗਣ ਪਾਤਸ਼ਾਹਾਂ ਦੇ ਸਬੂਣਗਰਾਂ ਦਾ ਨਾਮ, ਇਹਨਾਂ ਦੇ ਕੀ ਅਰਥ ਹਨ? ਇਹ ਖੂਹ ਤਾਂ ਭਾਈ ਭਗਤਾ ਜੀ ਲਵਾ ਰਹੇ ਹਨ।
ਇਹ ਮਹਾਂਪੁਰਖ ਹਨ, ਪੈਸਾ ਵੀ ਉਹਨਾਂ ਦਾ ਹੀ ਖਰਚ ਹੋ ਰਿਹਾ ਹੈ, ਸਾਰੀਆਂ ਇੱਟਾਂ ਉਹਨਾਂ ਨੇ ਮੰਗਵਾਈਆਂ ਹਨ, ਫਿਰ ਮਤਲਬ ਕੀ ਕਿਸੇ ਹੋਰ ਦੇ ਪੈਸੇ ਲੱਗ ਰਹੇ ਹਨ, ਉਹ ਕੌਣ ਹੈ? ਸਾਹਿਬਾਂ ਨੇ ਬਚਨ ਕੀਤਾ, ਬੈਠ ਜਾਓ, ਤੁਸਾਂ ਸਾਰੀ ਹਰੀ ਹਕੀਕਤ ਸੁਣਾਉਂਦੇ ਹਾਂ। ਇਹ ਇੱਕ ਲੰਮੀ katha ਹੈ। ਇਹ ਸੁਣ ਕੇ ਪਿੰਡ ਵਾਲੇ ਬੈਠ ਗਏ। ਤਾਂ ਸਤਿਗੁਰੂ ਜੀ ਨੇ ਇਉਂ katha ਸੁਣਾਉਣੀ ਆਰੰਭ ਕੀਤੀ। ਹੇ ਭਗਤ ਜਨੋ, ਲਾਹੌਰ ਸ਼ਹਿਰ ਦਾ ਸੇਠ ਰਾਮੂ ਸੀ। ਉਸ ਦੀ ਜਵਾਨ ਲੜਕੀ ਇੱਕ ਦਿਨ ਦਰਿਆ ਰਾਵੀ ਤੇ ਫਿਰਨ ਗਈ ਤਾਂ ਉਸ ਦੀ ਸੁੰਦਰਤਾ ਦੇਖ ਕੇ ਉਸ ਨੂੰ ਭੂਤ ਚੰਬੜ ਗਿਆ। ਕੁੜੀ ਡਰਨ ਲੱਗੀ। ਉਸ ਦਾ ਡਰ ਦੇਖ ਕੇ ਸੇਠ ਤੇ ਉਸ ਦਾ ਪਰਿਵਾਰ ਬਹੁਤ ਹੈਰਾਨ ਹੋਏ। ਉਹਨਾਂ ਨੇ ਬਹੁਤ ਇਲਾਜ ਕਰਾਏ। ਕਈਆਂ ਮੁਲਾਣਿਆਂ, ਰੌਲਾਂ ਤੇ ਦੇਵੀ ਭਗਤਾਂ ਨੂੰ ਸੱਦ ਕੇ ਝਾੜੇ ਕਰਵਾਏ, ਪਰ ਕੁੜੀ ਦਾ ਡਰ ਦੂਰ ਨਾ ਹੋਇਆ। ਉਹ ਰਾਤ ਨੂੰ ਡਰ ਕੇ ਜਾਂ ਗੁੰਮ ਹੋ ਜਾਵੇ ਤੇ ਜਾਂ ਚਾਂਗਰਾ ਮਾਰਨ ਲੱਗ ਪਿਆ ਕਰੇ। ਜਦੋਂ ਉਹ ਬੇਹੋਸ਼ ਹੁੰਦੀ ਸੀ ਤਦੋਂ ਭੂਤ ਉਸ ਦੀ ਰੂਹ ਨੂੰ ਚੁੱਕ ਕੇ ਦੂਰ ਲੈ ਜਾਂਦਾ ਸੀ, ਉਸ ਨੂੰ ਦੂਰ ਦੂਰ ਦੀ ਸੈਰ ਕਰਾਉਂਦਾ ਸੀ। ਇਸ ਤਰ੍ਹਾਂ ਕਈ ਮਹੀਨੇ ਗੁਜ਼ਰ ਗਏ। ਲੜਕੀ ਦਾ ਵਿਆਹ ਨੇੜੇ ਸੀ। ਹੁਣ ਬਿਮਾਰ ਜਾਣ ਕੇ ਵਿਆਹ ਕਰਨਾ ਔਖਾ ਸੀ। ਸੇਠ ਰਾਮੂ ਨੂੰ ਇੱਕ ਦਿਨ ਕਿਸੇ ਨੇ ਭਾਈ ਭਗਤੇ ਦਾ ਪਤਾ ਦਿੱਤਾ। ਸੇਠ ਆਪ ਤੁਰ ਕੇ ਭਗਤੇ ਦੇ ਪਾਸ ਪੁੱਜਾ ਤੇ ਬੇਨਤੀ ਕਰਕੇ ਸਾਰਾ ਹਾਲ ਦੱਸਿਆ। ਜਦੋਂ ਭਾਈ ਭਗਤੇ ਨੇ ਕੁਆਰੀ ਕੰਨਿਆ ਦਾ ਦੁਖੀ ਹੋਣਾ ਸੁਣਿਆ ਤਾਂ ਉਹਨਾਂ ਨੇ ਵਿਚਾਰ ਕੀਤੀ ਕਿ ਜੇ ਸਤਿਗੁਰੂ ਨਾਨਕ ਦੇਵ ਜੀ ਮਿਹਰ ਕਰਨ ਤਾਂ ਕੁੜੀ ਰਾਜੀ ਹੋ ਜਾਵੇ ਤਾਂ ਚੰਗਾ ਹੈ। ਇਸ ਤਰ੍ਹਾਂ ਵਿਚਾਰ ਕਰਕੇ ਉਸਨੇ ਗੁਰੂ ਜੀ ਦਾ ਧਿਆਨ ਧਰ ਕੇ ਅਰਦਾਸ ਕੀਤੀ। ਉਹ ਅਰਦਾਸ ਪ੍ਰਵਾਨ ਹੋ ਗਈ, ਕਿਉਂਕਿ ਭਗਤ ਜਿਨ੍ਹਾਂ ਦੀ ਅਰਦਾਸ ਕਦੀ ਐਵੇਂ ਨਹੀਂ ਜਾਂਦੀ। ਭਗਤ ਨੇ ਭੂਤ ਨੂੰ ਕੈਦ ਕਰਕੇ ਆਪਣੇ ਕੋਲ ਰੱਖ ਲਿਆ ਤੇ ਕੰਨਿਆ ਰਾਜੀ ਹੋ ਗਈ। ਚਾਰ ਦਿਨ ਭਾਈ ਭਗਤਾ ਜੀ ਸੇਠ ਦੇ ਘਰ ਰਹੇ। ਜਦੋਂ ਕੁੜੀ ਨੂੰ ਮੁੜ ਕੇ ਕਿਸੇ ਤਰ੍ਹਾਂ ਦਾ ਭੈ ਨਾ ਆਇਆ ਤਾਂ ਭਾਈ ਭਗਤੇ ਨੇ ਉਹਨਾਂ ਪਾਸੋਂ ਜਾਣ ਦੀ ਆਗਿਆ ਮੰਗੀ। ਉਹਨਾਂ ਨੇ ਆਗਿਆ ਦੇ ਦਿੱਤੀ, ਪਰ ਤੁਰਨ ਵੇਲੇ ਸੇਠ ਜੀ ਨੇ ਇੱਛਾ ਕੀਤੀ ਕਿ ਉਹ ਕੋਈ ਸੇਵਾ ਕਰੇ। ਜਦੋਂ ਉਸਨੇ ਇੱਛਾ ਪ੍ਰਗਟ ਕੀਤੀ ਤਾਂ ਭਾਈ ਭਗਤੇ ਨੇ ਕਿਹਾ, ਫਿਰ ਖੂਹ ਲਵਾਉਣ ਦਾ ਖਰਚ ਦਿਓ। ਸੇਠ ਨੇ ਸਾਰਾ ਸਾਮਾਨ ਲੈ ਦਿੱਤਾ। ਉਸੇ ਭੂਤ ਨੇ ਆਦਮੀ ਦਾ ਰੂਪ ਧਾਰਨ ਕਰਕੇ ਖੂਹ ਦੇ ਸਾਰੇ ਸਮਾਨ ਨੂੰ ਲਾਹੌਰੋਂ ਇੱਥੇ ਪਹੁੰਚਾਇਆ। ਇਹ ਖੂਹ ਲੱਗਣ ਲੱਗਾ। ਸਭ ਕੰਮ ਤਾਂ ਵਾਹਿਗੁਰੂ ਜੀ ਨੇ ਕੀਤੇ, ਪਰ ਖੂਹ ਲੱਗ ਰਿਹਾ ਹੈ ਭਾਈ ਭਗਤੇ ਦੇ ਨਾਂ। ਦੱਸੋ, ਸਾਡਾ ਬਚਨ ਠੀਕ ਨਹੀਂ? ਜਦੋਂ ਇਸ katha ਦਾ ਪਤਾ ਭਾਈ ਭਗਤੇ ਦੇ ਪੰਜਾਂ ਪੁੱਤਰਾਂ ਤੇ ਪੋਤਿਆਂ ਨੂੰ ਲੱਗਾ ਤਾਂ ਉਹ ਬਹੁਤ ਡਰ ਗਏ। ਉਹ ਛੇਤੀ ਨਾਲ ਆ ਕੇ ਗੁਰੂ ਜੀ ਦੇ ਚਰਨੀਂ ਲੱਗੇ।
ਉਹਨਾਂ ਨੇ ਖਿਮਾ ਮੰਗ ਕੇ ਕਿਹਾ, ਮਹਾਰਾਜ, ਇਹ ਖੂਹ ਤਨ, ਮਨ ਤੇ ਧਨ ਸਭ ਕੁਝ ਆਪ ਦਾ ਹੈ। ਅਸੀਂ ਪਾਪੀ ਪੁਰਸ਼ ਮਾਇਆ ਦਾ ਸ਼ਿਕਾਰ ਹੋ ਕੇ ਸੱਤ ਨੂੰ ਨਹੀਂ ਪਛਾਣਦੇ। ਸਤਿਗੁਰੂ ਹੀ ਹਨ ਜਿਹੜੇ ਦਇਆ ਕਰਕੇ ਜੀਵ ਨੂੰ ਸਿੱਧੇ ਰਸਤੇ ਪਾਉਂਦੇ ਹਨ। ਅਸਾਂ ਦੇ ਗ੍ਰਹਿ ਵਿਖੇ ਚੱਲੋ, ਗ੍ਰਹਿ ਪਵਿੱਤਰ ਹੋਵੇ। ਸਤਿਗੁਰੂ ਜੀ ਨੇ ਭਗਤੇ ਦੇ ਪੁੱਤਰਾਂ ਦੀ ਬੇਨਤੀ ਪ੍ਰਵਾਨ ਕਰ ਲਈ ਤੇ ਉਹਨਾਂ ਦੇ ਘਰ ਜਾ ਕੇ ਪ੍ਰਸ਼ਾਦ ਛਕਿਆ। ਗੁਰੂ ਜੀ ਦਾ ਸ਼ਹੀਦ ਪ੍ਰਸਾਦ ਭਾਈ ਭਗਤੇ ਦੇ ਪੁੱਤਰਾਂ ਨੇ ਖਾਧਾ। ਉਹਨਾਂ ਦੇ ਸਾਰੇ ਪਾਪ ਬੰਧਨ ਕੱਟੇ ਗਏ, ਉਹ ਨਿਹਾਲ ਹੋਏ। ਸਤਿਗੁਰੂ ਜੀ ਰਾਤ ਨੂੰ ਉਹਨਾਂ ਦੀ ਹਵੇਲੀ ਵਿੱਚ ਹੀ ਰਹੇ। ਉਹਨਾਂ ਦੇ ਬੇਨਤੀ ਕਰਨ ਤੇ ਕੁਝ ਦਿਨ ਸਤਿਗੁਰੂ ਜੀ ਨੂੰ ਉੱਥੇ ਹੀ ਆਰਾਮ ਕਰਨਾ ਪਿਆ। ਇੱਕ ਦਿਨ ਚੌਧਰੀ ਪ੍ਰੀਤਮ ਖੁੱਲ੍ਹੀ ਥਾਂ ਪਰ ਬਿਰਾਜਮਾਨ ਸਨ। ਉਹਨਾਂ ਦੇ ਸਨਮੁਖ ਵੀਹ ਕੁ ਨਗਰ ਵਾਸੀ ਮਾਈ ਭਾਈ ਬੈਠੇ ਸਨ ਤੇ ਕੁਝ ਕੁ ਗੁਰੂ ਜੀ ਦੇ ਆਪਣੇ ਸੇਵਕ ਸਨ। ਸਾਹਿਬ ਉਸ ਵੇਲੇ ਅੰਤਰ ਧਿਆਨ ਹੋਏ, ਸੁਰਤ ਪਾਰ ਬ੍ਰਹਮ ਨਾਲ ਜੁੜ ਗਈ। ਤ੍ਰੈ ਕਾਲ ਗਿਆਨ ਤੇ ਚਾਨਣ ਪ੍ਰਕਾਸ਼ਵਾਨ ਹੋਇਆ। ਇਸ ਹਾਲਤ ਵਿੱਚ ਸਾਹਿਬਾਂ ਨੇ ਸਾਹਮਣੇ ਦੇਖਿਆ। ਸਾਹਮਣੇ ਦੇਖ ਕੇ ਮੁਸਕਰਾਏ। ਮੁਸਕਰਾਹਟ ਨਾਲ ਉੱਚੀ ਸਾਰੀ ਬਚਨ ਕੀਤਾ, ਮਾਇਆ ਕੈਸੀ ਪ੍ਰਬਲ ਹੈ, ਮੁਰਦਿਆਂ ਨੂੰ ਵੀ ਨਹੀਂ ਭੁੱਲਦੀ। ਧਰਤੀ ਦੇ ਮਾਲਕ ਉਮਰ ਭੋਗ ਕੇ ਮਰੇ, ਪਰ ਮਾਲਕੀ ਦੀ ਵਾਸ਼ਨਾ ਫਿਰ ਪੰਛੀ ਰੂਪ ਵਿੱਚ ਉਸੇ ਧਰਤੀ ਉੱਤੇ ਲੈ ਆਈ। ਵਾਹ ਦਾਤਾ, ਤੇਰੀ ਮਹਿਮਾ ਅਪਰ ਅਪਾਰ ਹੈ। ਆਪਣੇ ਗੁਣਾਂ ਨੂੰ ਤੂੰ ਆਪ ਹੀ ਜਾਣਦਾ ਹੈ। ਸਾਹਿਬਾਂ ਦੇ ਇਹ ਬਚਨ ਸੁਣ ਕੇ ਭਾਈ ਜੋਧ ਸਿੰਘ ਜੀ ਨੇ ਬੇਨਤੀ ਕੀਤੀ, ਦਾਤਾ, ਇਹ ਕੀ ਮਾਮਲਾ ਹੈ? ਕਿਹੜਾ ਪੰਛੀ ਰੂਪ ਵਿੱਚ ਆਪਣੀ ਧਰਤੀ ਨੂੰ ਦੇਖਣ ਵਾਸਤੇ ਆਇਆ ਹੈ? ਸਿੰਘ ਦਾ ਜਵਾਬ ਸੁਣ ਕੇ ਸਤਿਗੁਰੂ ਜੀ ਬੋਲੇ, ਸਿੰਘਾ, ਉਹ ਸਾਹਮਣੇ ਥੇਹ ਉੱਤੇ ਤਿੱਤਰ ਬੋਲ ਰਿਹਾ ਹੈ। ਉਹ ਤਿੱਤਰ ਆਪਣੇ ਘਰ ਦੇ ਢੇਰ ਉੱਤੇ ਹੈ। ਜੇ ਪੂਰੀ ਕਥਾ ਸੁਣਨੀ ਹੈ ਤਾਂ ਉਸ ਨੂੰ ਪਕੜ ਲਿਆਵੋ। ਇਹ ਖੱਬੀ ਅੱਖੋਂ ਕਾਣਾ ਹੈ। ਜਦੋਂ ਪਕੜੋਗੇ ਤਦ ਇਹ ਉੱਡਣ ਦਾ ਯਤਨ ਨਹੀਂ ਕਰੇਗਾ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਦੋ ਸਿੰਘ ਉੱਠੇ, ਉਹ ਤਿੱਤਰ ਨੂੰ ਫੜ ਲਿਆਏ। ਉਸ ਪੰਛੀ ਨੇ ਉੱਡਣ ਦਾ ਯਤਨ ਨਾ ਕੀਤਾ, ਉਸ ਨੂੰ ਲਿਆ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਸਤਿਗੁਰੂ ਜੀ ਨੇ ਜਿਉਂ ਹੀ ਪੰਛੀ ਨੂੰ ਆਪਣੇ ਕਮਲ ਰੂਪ ਹੱਥਾਂ ਵਿੱਚ ਫੜਿਆ ਤਾਂ ਉਸ ਪੰਛੀ ਨੂੰ ਵੀ ਤ੍ਰੈਕਾਲ ਦੀ ਸੂਝ ਹੋ ਗਈ। ਉਹ ਸਤਿਗੁਰੂ ਜੀ ਦੇ ਇਸ਼ਾਰੇ ਤੇ ਮਰਦਾਂ ਵਾਂਗ ਭਾਖਿਆ ਦੇਣ ਲੱਗਾ। ਲਾਗੇ ਬੈਠੇ ਹੋਏ ਸਾਰੇ ਸਿੰਘ ਹੈਰਾਨ ਸਨ। ਉਹਨਾਂ ਦੇ ਬੁੱਲ੍ਹਾਂ ਤੋਂ ਮੱਲੋ ਮੱਲੀ ਨਿਕਲਦਾ ਜਾਂਦਾ ਸੀ, ਧੰਨ ਸਤਿਗੁਰੂ, ਧੰਨ ਧੰਨ ਸੱਚਾ ਪਾਤਸ਼ਾਹ, ਕਲਗੀਆਂ ਵਾਲਾ ਪਿਤਾ। ਤਿੱਤਰ ਨੇ ਭਾਖਿਆ ਦਿੰਦਿਆਂ ਹੋਇਆਂ ਆਖਿਆ, ਮੈਂ ਇਸ ਨਗਰ ਦਾ ਚੌਧਰੀ ਸਾਂ। ਭੂਪਾ ਮੇਰਾ ਨਾਮ ਸੀ। ਮੇਰੇ ਕੋਲ ਬਹੁਤ ਸਾਰੀ ਧਰਤੀ ਸੀ। ਮੇਰੇ ਧੀਆਂ ਪੁੱਤਰ ਸਾਰੇ ਹੀ ਮੇਰੇ ਦੇਖਦਿਆਂ ਦੇਖਦਿਆਂ ਮਰ ਗਏ। ਮੈਂ ਇਕੱਲਾ ਰਹਿ ਗਿਆ।
ਮੇਰੀ ਵਹੁਟੀ ਵੀ ਮੇਰੀ ਮੌਤ ਤੋਂ ਪਹਿਲਾਂ ਹੀ ਚੜ੍ਹਾਈ ਕਰ ਗਈ। ਮੈਂ ਅਜੇ ਜਿਉਂਦਾ ਸਾਂ ਕਿ ਸ਼ਰੀਕ ਮੇਰੀ ਧਰਤੀ ਦੀਆਂ ਵੰਡੀਆਂ ਪਾਉਣ ਲੱਗ ਪਏ। ਮੈਂ ਉਹਨਾਂ ਦੀ ਇਸ ਹਰਕਤ ਨੂੰ ਦੇਖ ਕੇ ਸਹਿ ਨਾ ਸਕਿਆ। ਮੈਂ ਚਿਤਵਿਆ ਕਿ ਮੈਂ ਆਪਣੀ ਧਰਤੀ ਦੇਖਦਾ ਰਹਾਂ ਤੇ ਮੇਰੇ ਸ਼ਰੀਕ ਮੇਰੀ ਧਰਤੀ ਦੀਆਂ ਵੰਡਾਂ ਨਾ ਪਾਉਣ। ਹੇ ਦਾਤਾ, ਇਹ ਇਸੇ ਤਰ੍ਹਾਂ ਹੋਇਆ। ਮਹਾਂਮਾਰੀ ਪਈ। ਮੇਰੇ ਸ਼ਰੀਕ ਮੈਥੋਂ ਵੀ ਪਹਿਲਾਂ ਮਰ ਗਏ। ਨੱਬੇ ਸਾਲ ਦੀ ਉਮਰ ਵਿੱਚ ਮੈਂ ਵੀ ਮਰ ਗਿਆ। ਮਰਨ ਪਿੱਛੋਂ ਮੈਂ ਕਾਂ ਦਾ ਜਨਮ ਧਾਰਿਆ। ਕਾਂ ਬਣ ਕੇ ਆਪਣੇ ਖੇਤਾਂ ਵਿੱਚ ਰਹਿੰਦਾ। ਬਹੁਤ ਸਾਰੇ ਸਾਲ ਬੀਤਣ ਪਿੱਛੋਂ ਮੇਰੀ ਮੌਤ ਇੱਕ ਸ਼ਿਕਾਰੀ ਦੇ ਹੱਥੋਂ ਹੋਈ। ਉਸ ਮੌਤ ਦਾ ਕਾਰਨ ਇਹ ਸੀ ਕਿ ਜਿਹੜਾ ਮੇਰੀ ਪੈਲੀ ਵਾਹੁੰਦਾ ਸੀ, ਮੈਂ ਉਸੇ ਦੇ ਡੰਗਰਾਂ ਨੂੰ ਠੂੰਗੇ ਮਾਰ-ਮਾਰ ਕੇ ਮਾਰ ਸੁੱਟਦਾ ਸਾਂ। ਹੱਥ ਕਿਸੇ ਦੇ ਆਉਂਦਾ ਨਹੀਂ ਸਾਂ। ਗੁਲੇਲਾਂ ਜਾਂ ਢੀਮ ਮੈਨੂੰ ਮਾਰ ਨਹੀਂ ਸੀ ਸਕਦੀ। ਇਸ ਤਰ੍ਹਾਂ ਮੈਂ ਬਹੁਤ ਸਾਰੇ ਡੰਗਰ ਮਾਰ ਦਿੱਤੇ। ਉਹਨਾਂ ਦੇ ਮਾਰਨ ਦਾ ਇਹ ਫਲ ਹੋਇਆ ਕਿ ਮੈਨੂੰ ਹੋਰ ਹੱਤਿਆ ਲੱਗ ਗਈ। ਜ਼ਮੀਨ ਵਾਹੁਣ ਵਾਲਿਆਂ ਨੇ ਇੱਕ ਸ਼ਿਕਾਰੀ ਲਿਆਂਦਾ, ਉਸਨੇ ਮੈਨੂੰ ਮਾਰ ਦਿੱਤਾ। ਮੇਰਾ ਸਰੀਰ ਇੱਕ ਕਿੱਕਰ ਨਾਲ ਟੰਗ ਦਿੱਤਾ, ਜਿਹੜਾ ਅਜੇ ਤੱਕ ਹੈ। ਉਸ ਨੂੰ ਵੇਖ-ਵੇਖ ਕੇ ਹੈਰਾਨ ਹੁੰਦਾ ਹਾਂ। ਉਸ ਜਨਮ ਪਿੱਛੋਂ ਮੈਂ ਤਿੱਤਰ ਦਾ ਜਨਮ ਪਾਇਆ, ਫਿਰ ਵੀ ਆਪਣੀ ਧਰਤੀ ਉੱਤੇ ਆ ਕੇ ਹੀ ਟਿਕਿਆ ਹਾਂ। ਭਾਵੇਂ ਮੈਨੂੰ ਇੱਥੋਂ ਕੁਝ ਖਾਣ ਵਾਸਤੇ ਬਹੁਤ ਕਠਿਨਤਾ ਨਾਲ ਮਿਲਦਾ ਹੈ। ਹੁਣ ਮੈਂ ਮਰਦਾਂ ਦੀ ਖੁਰਾਕ ਬਣਾ ਦਿੱਤਾ ਗਿਆ ਹਾਂ। ਅੱਜ ਆਪ ਦੇ ਦਰਸ਼ਨ ਹੋਏ ਹਨ। ਇਉਂ ਭਾਸ ਰਿਹਾ ਹੈ ਕਿ ਮੁੜ ਕੇ ਜਨਮ ਮਰਨ ਵਿੱਚ ਨਹੀਂ ਆਵਾਂਗਾ। ਛੇਤੀ ਹੀ ਪੰਛੀ ਤੇ ਪਸ਼ੂ ਜੀਵਨ ਤੋਂ ਛੁਟਕਾਰਾ ਹੋ ਜਾਵੇਗਾ। ਮੇਰੇ ਤੇ ਮਿਹਰ ਕਰੋ। ਹੁਣ ਮੈਂ ਧਰਤੀ ਦਾ ਖਿਆਲ ਨਹੀਂ ਕਰਦਾ। ਧਰਤੀ ਆਪ ਇੱਕਸਾਰ ਅਡੋਲ ਟਿਕੀ ਰਹਿੰਦੀ ਹੈ ਤੇ ਹੋਰਨਾਂ ਦਾ ਖਾਤਮਾ ਕਰ ਦਿੰਦੀ ਹੈ। ਇਹ ਵਾਸ਼ਨਾ ਬਹੁਤ ਭੈੜੀ ਹੈ। ਜਲ, ਜੋਰੂ ਤੇ ਜ਼ਮੀਨ ਕਲਾ ਦਾ ਮੂਲ ਹਨ। ਸਤਿਗੁਰੂ ਜੀ ਨੂੰ ਦਇਆ ਆਈ। ਉਸੇ ਵੇਲੇ ਉਹਦੇ ਜੀਵਨ ਦੇ ਬੰਧਨ ਕੱਟ ਦਿੱਤੇ। ਉਹਦੀ ਰੂਹ ਸਵਰਗਾਂ ਨੂੰ ਚਲੀ ਗਈ ਤੇ ਸਰੀਰ ਨੂੰ ਜਾਨਵਰ ਖਾ ਗਏ। ਇਹ ਕੌਤਕ ਦੇਖ ਕੇ ਲਾਗੇ ਬੈਠੇ ਹੋਏ ਸਿੱਖ ਸੇਵਕ ਬਹੁਤ ਹੀ ਹੈਰਾਨ ਹੋਏ। ਇਸ ਤਰ੍ਹਾਂ ਜੀਵਾਂ ਦਾ ਪਾਰ ਉਤਾਰਾ ਕਰਦੇ ਹੋਏ ਮਿਹਰਾਂ ਦੇ ਦਾਤੇ ਉਸ ਨਗਰ ਵਿੱਚ ਪੰਜ ਦਿਨ ਰਹੇ ਤੇ ਫਿਰ ਅੱਗੇ ਤੁਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।